RSS ਦੇ 100 ਸਾਲ ਪੂਰੇ ਹੋਣ ਤੇ ਪ੍ਰਧਾਨ ਮੰਤਰੀ ਨਰਿੰਦਰ ਮੋਦੀ ਨੇ ਅੱਜ ਇੱਕ ਵੱਡਾ ਬਿਆਨ ਦਿੱਤਾ। ਉਹਨਾਂ ਨੇ ਕਿਹਾ ਕਿ ਪੰਜਾਬ ਦੇ ਵਿੱਚ ਜੋ ਹੜ੍ਹ ਆਏ ਸੀ, ਜੋ ਹਾਲਾਤ ਖਰਾਬ ਹੋਏ ਸੀ, ਉਸ ਵੇਲੇ RSS ਪਹਿਲਾਂ ਗਿਆ ਪੰਜਾਬ ਦੀ ਮਦਦ ਕਰਨ ਦੇ ਲਈ। ਕੀ RSS ਆਇਆ ਸੀ, ਕਿੱਥੇ ਸੀ? ਕਿਉਂਕਿ ਅਕਸਰ ਤਾਂ ਹੁਣ ਤੱਕ ਇਹੀ ਗੱਲਾਂ ਸੀ ਕਿ ਪੰਜਾਬੀਆਂ ਦੀ ਬਾਂਹ ਜਿਹੜੀ ਉਹ ਪੰਜਾਬੀਆਂ ਨੇ ਫੜੀ, ਆਲੇ ਦੁਆਲੇ ਕਿਤੇ ਕੋਈ ਨਹੀਂ ਆਇਆ, ਕਿਸੇ ਹੋਰ ਦੂਜੀ ਸਟੇਟ ਤੋਂ ਆਏ ਨੇ ਬੰਦੇ ਪਰ ਘੱਟ ਆਏ ਨੇ, ਜੋ ਵੀ ਆ ਚਰਚਾਵਾਂ ਜਿਹੜੀਆਂ ਸੀ, ਗੱਲਾਂ ਸੀ, ਇਹ ਸਾਰੀਆਂ ਹੋ ਰਹੀਆਂ ਸੀ। ਪਰ ਅੱਜ ਪ੍ਰਧਾਨ ਮੰਤਰੀ ਨੇ ਵੱਡਾ ਬਿਆਨ ਦਿੱਤਾ ਕਿ RSS ਪਹਿਲਾਂ ਪਹੁੰਚਿਆ। ਨਾਲ ਹੀ ਉਹਨਾਂ ਨੇ 1984 ਸਿੱਖ ਕਤਲੇਆਮ ਨੂੰ ਲੈ ਕੇ ਵੀ ਬਿਆਨ ਦਿੱਤਾ ਕਿ ਉਸ ਵੇਲੇ ਵੀ RSS ਨੇ ਸਿੱਖਾਂ ਦੀ ਬਾਂਹ ਫੜੀ ਸੀ, ਉਸ ਵੇਲੇ ਵੀ ਸਿੱਖਾਂ ਦੀ ਮਦਦ RSS ਨੇ ਕੀਤੀ ਸੀ। ਇਸ ਬਾਰੇ ਚਰਚਾ ਕਰਾਂਗੇ, ਜੋ ਉਹਨਾਂ ਨੇ ਬਿਆਨ ਦਿੱਤਾ ਉਸ ਤੋਂ ਕੀ ਮਤਲਬ ਨਿਕਲਦੇ ਨੇ, ਕੀ ਕੁਝ ਹੋਇਆ ਇਸ ਸਾਰੇ ਦੌਰਾਨ, ਕੀ RSS ਆਈ ਸੀ ਤੇ 84 ਦੇ ਵਿੱਚ ਕੀ RSS ਦਾ ਯੋਗਦਾਨ ਸੀ, ਇਸ ਬਾਰੇ ਵੀ ਗੱਲ ਕਰਾਂਗੇ। ਤੇ ਅਮਿਤ ਸ਼ਾਹ ਦੇ ਨਾਲ ਜੋ ਕੱਲ ਮੁੱਖ ਮੰਤਰੀ ਭਗਵੰਤ ਮਾਨ ਦੀ ਮੀਟਿੰਗ ਹੋਈ ਹੈ, ਉਸ ਮੀਟਿੰਗ ਦੇ ਦੌਰਾਨ ਫਿਰ ਤੋਂ 12,000 ਕਰੋੜ ਰੁਪਏ ਦਾ ਮਾਮਲਾ ਉੱਠਿਆ ਕਿ ਜੋ ਲਗਾਤਾਰ ਪੰਜਾਬ ਦੇ ਵਿੱਚ ਚੱਲ ਰਿਹਾ ਸੀ। ਕੇਂਦਰ ਸਰਕਾਰ ਤੇ ਭਾਜਪਾ ਕਹਿ ਰਹੀ ਸੀ, ਪੰਜਾਬ ਭਾਜਪਾ ਸੂਬਾ ਸਰਕਾਰ ਨੂੰ ਕਿ ਤੁਹਾਡੇ ਕੋਲ 12,000 ਕਰੋੜ ਰੁਪਏ ਹੈਗੇ ਨੇ, ਦੱਸੋ ਕਿੱਥੇ ਨੇ। ਤੇ ਜਿਹੜੀ ਸਾਡੀ ਸੂਬਾ ਸਰਕਾਰ ਹੈ ਉਹ ਇਹ ਕਹਿ ਰਹੇ ਸੀ ਕਿ 12,000 ਕਰੋੜ ਤੇ ਹੈ ਹੀ ਨਹੀਂ, 1500 ਕਰੋੜ ਨੇ। ਉਸ ਨੂੰ ਲੈ ਕੇ ਵੀ ਕੱਲ ਮੀਟਿੰਗ ਦੇ ਵਿੱਚ ਚਰਚਾ ਹੋਈ ਹੈ। ਅਮਿਤ ਸ਼ਾਹ ਨੇ ਵੱਡਾ ਬਿਆਨ ਦਿੱਤਾ ਹੈ, ਮੁੱਖ ਮੰਤਰੀ ਭਗਵੰਤ ਮਾਨ ਨੂੰ ਯਾਦ ਕਰਾਇਆ, ਕੀ ਕੁਝ ਕਿਹਾ ਇਸ ਬਾਰੇ ਵੀ ਗੱਲ ਕਰਾਂਗੇ। ਤੇ ਸੰਦੀਪ ਸਨੀ ਦੇ ਜੋ ਸਿਆਸਤ ਚ ਐਂਟਰੀ ਨੂੰ ਲੈ ਕੇ ਗੱਲਾਂ ਸੀ ਕਿ ਉਹਨਾਂ ਨੇ ਕਿਹਾ ਸੀ ਵਾਰਿਸ ਪੰਜਾਬ ਦੇ ਨੇ ਕਿ ਅਸੀਂ ਨਾਮਜ਼ਦ ਕਰਾਂਗੇ, ਉਮੀਦਵਾਰ ਐਲਾਨਾਂਗੇ ਸੰਦੀਪ ਸਨੀ ਨੂੰ ਤਰਨਤਾਰਨ ਜ਼ਿਮਨੀ ਚੋਣ ਦੇ ਲਈ। ਅੱਜ ਉਹਨਾਂ ਦੇ ਇੱਕ ਪਰਿਵਾਰ ਦਾ ਬਿਆਨ ਆਇਆ, ਪਰਿਵਾਰ ਨੇ ਕੀ ਬੋਲਿਆ ਕਿ ਉਹ ਚੋਣ ਨਹੀਂ ਲੜਨਗੇ, ਜੇ ਲੜਨਗੇ ਤੇ ਕੀ ਉਹ ਵਾਰਿਸ ਪੰਜਾਬ ਦੇ ਉਮੀਦਵਾਰ ਵਜੋਂ ਨਹੀਂ ਲੜਨਗੇ, ਕੀ ਨੇ ਉਹ ਸਾਰੇ, ਉਸ ਦੇ ਉੱਤੇ ਵੀ ਕਲੈਰੀਫਿਕੇਸ਼ਨ ਲਵਾਂਗੇ। ਸਤਿ ਸ਼੍ਰੀ ਅਕਾਲ, ਮੈਂ ਸਾਕਸ਼ੀ ਕੌਰ ਸਵਾਗਤ ਕਰਦੀ ਹਾਂ ਤੁਹਾਡਾ one india punjabi ਤੇ। ਮੇਰੇ ਨਾਲ ਮੌਜੂਦ ਨੇ ਸੀਨੀਅਰ ਪੱਤਰਕਾਰ ਤੇ ਵਿਸ਼ਲੇਸ਼ਕ ਜਸਵੀਰ ਸਿੰਘ ਭੱਟੀ। ਭੱਟੀ ਸਾਹਿਬ, ਸਤਿ ਸ਼੍ਰੀ ਅਕਾਲ, ਬਹੁਤ ਸਵਾਗਤ ਹੈ ਤੁਹਾਡਾ।
ਸ਼ੁਕਰੀਆ ਜੀ, ਮੇਰੇ ਵੱਲੋਂ ਵੀ ਆਪ ਜੀ ਦੇ ਸਾਰੇ ਸਰੋਤਿਆਂ ਤੇ ਦਰਸ਼ਕਾਂ ਨੂੰ ਸਤਿ ਸ਼੍ਰੀ ਅਕਾਲ ਜੀ।
ਭੱਟੀ ਸਾਹਿਬ, ਪ੍ਰਧਾਨ ਮੰਤਰੀ ਅੱਜ ਕਹਿੰਦੇ ਹੋਏ ਸੁਣਾਈ ਦਿੱਤੇ ਕਿ ਪੰਜਾਬ ਦੇ ਵਿੱਚ ਜਦੋਂ ਹੜ੍ਹ ਆਏ, ਹਾਲਾਤ ਖਰਾਬ ਹੋਏ ਤੇ RSS ਪਹੁੰਚੀ ਮਦਦ ਕਰਨ ਦੇ ਲਈ, ਤੇ ਨਾਲ ਉਹਨਾਂ ਨੇ ਇਹ ਵੀ ਗੱਲ ਕਹੀ 84 ਦੇ ਵਿੱਚ ਵੀ ਸਿੱਖਾਂ ਦਾ ਹੱਥ ਜਿਹੜਾ ਸੀ ਉਹ RSS ਨੇ ਫੜਿਆ ਸੀ।
ਪਹਿਲੀ ਗੱਲ ਤੇ ਮੈਂ ਦੱਸ ਦਿਆਂ ਇਹ ਤੋਂ ਪਹਿਲਾਂ ਵੀ ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਨੇ ਅੱਜ ਬਾਬਾ ਰਾਮਦੇਵ ਦਾ ਬੜੀ ਗਰਮ ਜੋਸ਼ੀ ਨਾਲ ਸਵਾਗਤ ਕੀਤਾ। ਉਹਨਾਂ ਨੇ 1 ਕਰੋੜ ਰੁਪਈਆ ਬਕਾਇਦਾ ਤੌਰ ਤੇ ਲੰਗਰ ਵਾਸਤੇ ਭੇਟ ਕੀਤਾ। ਚੰਗੀ ਗੱਲ, ਅਸੀਂ welcome ਵੀ ਕਰਦੇ ਹਾਂ
ਜੀ।
ਚਲੋ ਠੀਕ ਹੈ ਜੀ, ਇਹਦੇ ਵਿੱਚ ਵਿਸ਼ੇਸ਼ ਤੌਰ ਤੇ ਜਿਹੜੇ ਸ਼੍ਰੋਮਣੀ ਕਮੇਟੀ ਦੇ ਪ੍ਰਧਾਨ ਤੇ ਜਿਹੜੇ ਹਰਜਿੰਦਰ ਸਿੰਘ ਐਡਵੋਕੇਟ ਤੇ ਜਿਹੜੇ ਇਹਨਾਂ ਦੇ ਬੁਲਾਰੇ ਸਪੋਕਸਪਰਸਨ ਨੇ, ਗੁਰਚਰਨ ਸਿੰਘ ਗਲੇਵਾਲ ਤੇ ਸਤਬੀਰ ਸਿੰਘ ਜਿਹੜੇ ਪੀਏ ਨੇ ਪ੍ਰਧਾਨ ਸਾਹਿਬ ਦੇ, ਓਐਸਡੀ ਨੇ, ਬਹੁਤ ਵਧੀਆ ਬੰਦੇ ਨੇ, ਸਾਰਿਆਂ ਨੇ ਸ਼ਮੂਲੀਅਤ ਕੀਤੀ ਸਾਨੂੰ ਕੋਈ ਇਤਰਾਜ਼ ਨਹੀਂ ਇਹਦੇ ਉੱਤੇ ਵੀ ਉਹਨਾਂ ਨੇ ਕਿਉਂ ਨਹੀਂ ਕਿਉਂ ਸਵਾਗਤ ਕੀਤਾ, ਇੰਨਾ ਗਰਮਜੋਸ਼ੀ ਵਿਖਾਈ ਗਈ, ਬਾਬਾ ਰਾਮਦੇਵ ਆਏ, ਰਾਮਦੇਵ ਆਏ, ਇੱਕ ਢੋਲ ਹੀ ਵਾਪਸ ਰਹਿ ਗਿਆ, ਢੋਲ ਹੀ ਵਜਾ ਲੈਂਦੇ, ਕੀ ਫਰਕ ਪੈਣ ਲੱਗਾ ਸੀ ਉੱਥੇ ਕਿ ਬਾਬਾ ਰਾਮਦੇਵ ਜੀ ਮੱਥਾ ਟੇਕਣ ਵਾਸਤੇ ਆਏ ਆ।
ਜੀ।
ਤੇ ਬਾਬੇ ਰਾਮਦੇਵ ਨੇ ਵੀ ਇੰਨੀ ਗੱਲ ਕਹੀ ਵੀ ਗੁਰੂ ਕਾ ਲੰਗਰ ਅਟੁੱਟ ਜਿਹੜਾ ਵਰਤਦਾ ਹੈ, ਗੁਰੂ ਸਾਹਿਬ ਦੀ ਬੜੀ ਕਿਰਪਾ ਵਾ ਤੇ ਅਸੀਂ ਅੱਜ ਵੀ ਮਦਦ ਕੀਤੀ ਤੇ ਗਾਂਹ ਵੀ ਮਦਦ ਕਰਦੇ ਰਵਾਂਗੇ, ਤੇ ਬੜੀ ਚੰਗੀ ਗੱਲ ਬਾਬਾ ਜੀ।
ਜੀ।
ਪਰ ਇਹ ਨਾ ਕਹਿ ਦਿਓ ਅੱਜ ਤੋਂ ਸਾਲਾਂ ਬਾਅਦ ਕਿ ਗੁਰੂ ਕਾ ਲੰਗਰ ਸਾਡੇ ਦੁਆਰਾ ਭੇਟ ਕੀਤੀ ਮਾਇਆ ਨਾਲ ਚੱਲਦਾ ਰਿਹਾ। ਇਹ ਨਾ ਕਿਤੇ ਕਹਿ ਦਿਓ ਕਿ ਜਿੰਨਾ ਤੁਹਾਨੂੰ ਗਰਮਜੋਸ਼ੀ ਨਾਲ ਸ਼੍ਰੋਮਣੀ ਕਮੇਟੀ ਨੇ ਸਵਾਗਤ ਕੀਤਾ ਵਾ। ਸਾਕਸ਼ੀ ਜੀ, 2014 ਦੇ ਵਿੱਚ ਬਕਾਇਦਾ ਤੌਰ ਤੇ 3 ਕਿਲੋ ਸੋਨਾ ਲਾ ਕੇ,
ਜੀ,
3 ਕਿਲੋ ਸੋਨਾ ਹੋਈ ਪਾਲਕੀ ਭੇਟ ਕੀਤੀ ਸੀ। 3 ਕਿਲੋ ਸੋਨਾ ਤੁਸੀਂ ਲਾ ਲਓ ਕਿੰਨੇ ਦਾ ਬਣਦਾ ਅੱਜ ਦੀ ਡੇਟ ਦੇ ਵਿੱਚ।
ਜੀ।
ਇਹ ਪਾਲਕੀ ਬਣਾ ਕੇ ਇੱਕ ਮਹਿੰਦਰ ਸਿੰਘ ਕਥੂਰੀਆ ਤੇ ਉਹਦੀ ਪਤਨੀ ਪ੍ਰਭਜੋਤ ਕੌਰ ਆਗਰੇ ਤੋਂ ਆਏ ਸੀ, ਉਹਨਾਂ ਨੇ ਇਹ ਭੇਟ ਕੀਤੀ ਸੀਗੀ। ਤੇ ਇਸੇ ਦਿਨ ਇੱਕ ਹੁਸ਼ਿਆਰਪੁਰ ਦੀ ਬੀਬੀ ਦਵਿੰਦਰ ਕੌਰ ਸੀ, ਉਹਨੇ 1.25 ਕਿਲੋ ਸੋਨੇ ਨਾਲ ਮੜ੍ਹੇ ਹੋਏ ਧੰਨ ਧੰਨ ਸ੍ਰੀ ਗੁਰੂ ਰਾਮਦੇਵ ਦੇ ਅੱਖਰ ਵੀ ਦਰਬਾਰ ਸਾਹਿਬ ਨੂੰ ਭੇਟ ਕੀਤੇ ਸੀ।
ਜੀ।
ਕੀ ਇਹਨਾਂ ਨੇ ਉਹਨਾਂ ਦਾ ਕਦੀ ਇੰਨੀ ਗਰਮਜੋਸ਼ੀ ਸਵਾਗਤ ਕੀਤਾ? ਅੰਮ੍ਰਿਤਸਰ ਦੇ ਮਜੀਠਾ ਰੋਡ ਦੇ ਰਹਿਣ ਵਾਲੇ ਇੱਕ ਵਿਅਕਤੀ ਨੇ ਬਕਾਇਦਾ ਤੌਰ ਤੇ ਪਾਲਕੀ ਸਾਹਿਬ ਤੇ ਸੋਨਾ ਭੇਟ ਕੀਤਾ ਸੀ, ਜਿੰਨਾ ਲੱਗਾ ਸੀ ਠੀਕ ਸੀ, ਅੱਧਾ ਕਿੱਲਾ ਸੋਨਾ ਵੱਧ ਗਿਆ।
ਜੀ।
ਤੇ ਸ਼੍ਰੋਮਣੀ ਕਮੇਟੀ ਦੇ ਅਧਿਕਾਰੀ ਖਾ ਕੇ ਉਹਦੀ ਇਨਕੁਆਇਰੀ ਹੋਈ ਤੇ ਫਿਰ ਲਿਖਵਾਇਆ ਗਿਆ ਉਹਦੇ ਕੋਲੋਂ ਜੀ ਮੈਂ ਤੇ ਵਾਪਸ ਲੈ ਗਿਆ ਸਾਂ। ਉਹਨੇ ਸ਼੍ਰੋਮਣੀ ਕਮੇਟੀ ਕੋਲੋਂ ਸਰੋਪਾ ਲੈਣ ਤੋਂ ਵੀ ਇਨਕਾਰ ਕਰਤਾ ਸੀ। ਤੇ ਕੀ ਮਹਿੰਦਰ ਸਿੰਘ ਕਥੂਰੀਆ ਤੇ ਉਹਦੀ ਪਤਨੀ ਪ੍ਰਭਜੋਤ ਕੌਰ ਤੇ ਦਵਿੰਦਰ ਕੌਰ ਦਾ ਇਹਨਾਂ ਇੰਨੀ ਗਰਮੀ ਸਵਾਗਤ ਕੀਤਾ ਜਿੰਨਾ ਰਾਮਦੇਵ ਦਾ ਕੀਤਾ? ਸਾਨੂੰ ਇਤਰਾਜ਼ ਕੋਈ ਨਹੀਂ, ਕਰੋ, ਇਹ ਤੋਂ ਵੱਧ ਕਰੋ ਸਵਾਗਤ, ਕੋਈ ਗੱਲ ਨਹੀਂ। ਪਰ ਖੁਸ਼ੀ ਇਸ ਗੱਲ ਦੀ ਆ, ਘੜੱਚ ਕਰਕੇ ਪ੍ਰੈਸ ਨੋਟ ਦਿੰਦਾ, ਅੱਜ ਮੇਰੇ ਕੋਲ ਪ੍ਰੈਸ ਨਹੀਂ ਦਿੰਦਾ ਆ, ਮਿੰਟੋ ਮਿੰਟੀ ਪ੍ਰੈਸ ਹੁੰਦਾ, ਫਲਾਣੇ ਨੇ ਮੱਥਾ ਟੇਕਿਆ, ਉਹਨੂੰ ਸਨਮਾਨਿਤ ਕੀਤਾ। ਕਿਉਂ ਬਈ? ਇੱਥੇ ਵੀਆਈਪੀ ਮੱਥਾ ਵਿਕਦਾ ਵਾ? 21 ਤਰੀਕ ਨੂੰ ਬਕਾਇਦਾ ਤੌਰ ਤੇ ਸਾਕਸ਼ੀ ਜੀ ਇਹਨਾਂ ਦਾ ਇੱਕ ਫੌਜੀ ਕਰੈਕ
ਜੀ।
ਸ਼ਮਸ਼ੇਰ ਸਿੰਘ ਸੇਖੋਂ, ਇਸ ਤਰੀਕੇ ਨਾਲ ਸੰਗਤ ਨੂੰ ਦਰਸ਼ੀ ਨੂੰ ਧੱਕੇ ਮਾਰੇ ਗਏ, ਦੋ ਕੁ ਦੀਆਂ ਤੇ ਪੱਗਾਂ ਲਹਿੰਦੀ ਲਹਿੰਦੀ ਮਸਾਂ ਬਚੀਆਂ। ਤੇ ਉਹਦੇ ਪਿੱਛੇ ਇੱਕ ਖੜਾ ਵਾ, ਇੱਕ ਮੈਂਬਰ ਖੜਾ ਵਾ ਜੋਤ ਸਿੰਘ ਸਮਰਾ, ਉਹਦਾ ਬੰਦਾ ਜੀ।
ਇੱਕ ਮੈਂਬਰ ਦਾ ਪੀਏ ਕਹਿੰਦਾ, ਮੈਨੇਜਰ ਕਹਿੰਦਾ ਵੀ ਤੁਹਾਡਾ ਬੰਦਾ ਗਲਤੀਆਂ ਕਰ ਰਿਹਾ, ਕਹਿੰਦਾ ਮੈਂ ਸਮਝਾ ਦੂੰਗਾ ਜੀ, ਕੋਈ ਗੱਲ ਨਹੀਂ, ਕੁਛ ਨਹੀਂ ਕਹਿਣਾ ਤੁਸੀਂ।
ਜੀ।
ਇੱਕ ਮੈਂਬਰ ਦਾ ਪੀਏ ਕਰਕੇ ਮਾਰ ਰਿਹਾ, ਕਿੱਥੇ ਜਾ ਕੇ ਲੋਕਾਂ ਦਾ ਭਲਾ ਹੋਊਗਾ?
ਬਿਲਕੁਲ।
ਜੋਧ ਸਿੰਘ ਆਪ ਵਧੀਆ ਬੰਦਾ ਵਾ, ਉਹਦੇ ਫਾਦਰ ਵੀ ਮੈਂਬਰ ਰਹੇ, ਆਪ ਵੀ ਮੈਂਬਰ ਆ। ਬਿਕਰਮ ਸਿੰਘ ਮਜੀਠੀਆ ਦਾ ਸੱਜਾ ਲੈਫਟ ਹੈਂਡ ਆ, ਉਹਦੀ ਅਸੀਂ ਕਾਰਗੁਜ਼ਾਰੀ ਤੇ ਸਾਨੂੰ ਸ਼ਾਇਦ ਪਤਾ ਹੀ ਨਹੀਂ ਗੱਲ ਦਾ ਹੋਵੇ, ਲੇਕਿਨ ਉਹ ਸ਼ਮਸ਼ੇਰ ਸਿੰਘ ਸ਼ੇਰੇ ਨੇ ਜਿਹੜੀ ਕਰਤੂਤ ਕੋਲੀ 21 ਤਰੀਕ ਨੂੰ ਉੱਥੇ ਬਕਾਇਦਾ ਤੌਰ ਤੇ ਜਿਹੜਾ ਸੇਵਾਦਾਰ ਸੀ, ਮੈਨੇਜਰ ਦਾ ਖੜਾ ਸੀ, ਉਹ ਲੋਕਾਂ ਨੂੰ ਹੱਥ ਜੋੜ ਕੇ ਪਿੱਛੇ ਕਰਨੇ ਤੇ ਇਹਨੇ ਆ ਕੇ ਧੱਕੇ ਜਿਸ ਤਰੀਕੇ ਨਾਲ ਮਾਰੇ, ਜੇ ਕਿਤੇ ਅੱਜ ਇਹ ਆਪਣੀ ਕਢਵਾ ਕੇ ਵੇਖ ਲੈਣ ਜਾਂ ਦੇ ਦੇਣ ਸਾਨੂੰ, ਅਸੀਂ ਵਿਖਾ ਦਿਆਂਗੇ ਲੋਕਾਂ ਨੂੰ ਵੀ ਇੱਥੇ ਕੀ ਹੋ ਰਿਹਾ। ਉੱਥੇ ਤੇ ਤੁਹਾਡੀ ਕੋਈ ਕਾਰਵਾਈ ਕੀਤੀ ਨਹੀਂ ਗਈ ਅਜੇ ਤੱਕ ਤੁਹਾਡੇ ਕੋਲ।
ਜੀ।
ਪ੍ਰਧਾਨ ਸਾਹਿਬ, ਤੁਸੀਂ ਜੀ ਜੀ ਜੰਮ ਜੀ ਕੇ ਸਵਾਗਤ ਕਰੋ ਤੁਸੀਂ ਉਹਦਾ, ਲੇਕਿਨ ਮੈਂ ਜਿਹੜੀ ਗੱਲ ਪੁੱਛੀ ਆ ਵੀ ਕੀ ਮਹਿੰਦਰ ਸਿੰਘ ਕਥੂਰੀਆ, ਉਹਦੀ ਪਤਨੀ ਪ੍ਰਭਜੋਤ ਕੌਰ ਦਾ ਤੇ ਦਵਿੰਦਰ ਕੌਰ ਦਾ ਕੀ ਸਵਾਗਤ ਇਹੋ ਜਿਹਾ ਕੀਤਾ ਸੀ ਤੁਸੀਂ?
ਜੀ।
ਉਹਨਾਂ ਨੇ ਕਰੋੜ ਕਰੋੜ ਰੁਪਏ ਭੇਟ ਕੀਤਾ ਸੀ। ਦੂਸਰੀ ਚੀਜ਼ ਜਿਹੜੀ ਤੁਸੀਂ ਗੱਲ ਕਹੀ ਹੈ ਪ੍ਰਧਾਨ ਮੰਤਰੀ ਸਾਹਿਬ ਦੀ, ਤੇ ਪ੍ਰਧਾਨ ਮੰਤਰੀ ਸਾਹਿਬ ਦੀ ਜਿਹੜੀ ਗੱਲ ਕੀਤੀ ਹੈ ਵੀ ਹੜ੍ਹਾਂ 'ਚ RSS ਨੇ ਬਹੁਤ ਮਦਦ ਕੀਤੀ, ਬਿਲਕੁਲ ਕੀਤੀ, ਕੋਈ ਸ਼ੱਕ ਵਾਲੀ ਗੱਲ ਨਹੀਂ ਹੈ, ਮੈਂ ਮੁੱਕਰਦਾ ਨਹੀਂ ਇਸ ਗੱਲ ਤੋਂ। ਲੇਕਿਨ 1984 ਦੇ ਵਿੱਚ ਜਦੋਂ ਬਕਾਇਦਾ ਤੌਰ ਤੇ ਸਿੱਖਾਂ ਨੂੰ ਗਲਾਂ 'ਚ ਟਾਇਰ ਪਾ ਕੇ ਸਾੜਿਆ ਜਾਂਦਾ ਸੀ, ਉਦੋਂ ਤੁਹਾਡੇ RSS ਦੇ ਬੰਦੇ ਵਿੱਚ ਸ਼ਾਮਲ ਸੀਗੇ।
ਜੀ।
ਜੇ RSS ਮਦਦ ਕਰਦੀ, ਜਿੱਦਾਂ ਮਹਾਰਾਸ਼ਟਰ ਦੇ ਵਿੱਚ ਬਾਲ ਠਾਕਰੇ ਨੇ ਕੀਤੀ ਸੀ ਵੀ ਜੇ ਕਿਸੇ ਸਿੱਖ ਦਾ ਨੁਕਸਾਨ ਕਰਨ ਦੀ ਕਿਸੇ ਨੇ ਕੋਸ਼ਿਸ਼ ਕੀਤੀ ਤਾਂ ਆਪਣਾ ਪੜ੍ਹਿਆ ਵਿਚਾਰ ਲੈ। ਤੇ ਨਾਲ ਇਹ ਵੀ ਕਿਹਾ ਸੀਗਾ ਵੀ ਜਿਹੜੇ ਸਾਡੇ ਸ਼ਿਵ ਸੈਨਿਕ ਆ, ਉਹ ਸਿੱਖਾਂ ਦੇ ਘਰਾਂ ਦੀ ਤੇ ਸਿੱਖਾਂ ਦੀ ਰਾਖੀ ਕਰਨਗੇ। ਅਗਲਾ ਰਾਖੀ ਵੀ ਕੀਤੀ ਤੇ ਕਿਸੇ ਵੀ ਸਿੱਖ ਤੇ ਹਮਲਾ ਨਹੀਂ ਹੋਇਆ।
ਜੀ।
ਪੱਛਮੀ ਬੰਗਾਲ ਦੇ ਵਿੱਚ ਕਮਿਊਨਿਸਟਾਂ ਦੀ ਸਰਕਾਰ, ਕਿਸੇ ਵੀ ਸਿੱਖ ਦਾ ਕੋਈ ਨੁਕਸਾਨ ਨਹੀਂ ਹੋਇਆ। ਕੇਰਲਾ 'ਚ ਕਮਿਊਨਿਸਟ ਦੀ ਸਰਕਾਰ ਸੀ, ਕਿਸੇ ਦਾ ਕੋਈ ਨੁਕਸਾਨ ਨਹੀਂ ਹੋਇਆ। ਜਿੱਥੇ ਜਿੱਥੇ ਵੀ ਗੈਰ ਕਾਂਗਰਸ ਸਰਕਾਰਾਂ ਸੀ, ਉੱਥੇ ਕਿਸੇ ਸਿੱਖ ਨੂੰ ਕੋਈ ਆਂਚ ਨਹੀਂ ਆਈ, ਪਰ ਜਿੱਥੇ ਕਾਂਗਰਸ ਸਰਕਾਰਾਂ ਸੀ, ਉੱਥੇ ਸਿੱਖਾਂ ਦੇ ਉੱਤੇ ਅਥਾਹ ਹਮਲੇ ਹੋਏ।
ਜੀ।
ਤੇ ਤੁਹਾਡੇ ਲੀਡਰ ਅਟਲ ਬਿਹਾਰੀ ਵਾਜਪਾਈ, ਮੁਰਲੀ ਮਨੋਹਰ ਜੋਸ਼ੀ ਤੇ ਅਡਵਾਨੀ ਸਾਹਿਬ ਦਿੱਲੀ 'ਚ ਬੈਠੇ ਸੀ। ਜੇ ਕਿਤੇ 500-700 ਬੰਦਾ ਲੈ ਕੇ ਸੜਕਾਂ ਤੇ ਆ ਜਾਂਦੇ, ਭਈ ਇਹ ਸਿੱਖਾਂ ਦਾ ਨੁਕਸਾਨ ਅਸੀਂ ਨਹੀਂ ਹੋਣ ਦੇਣਾ, ਇੱਕ ਵੀ ਸਿੱਖ ਦਾ ਨੁਕਸਾਨ ਨਾ ਹੁੰਦਾ।
ਤੇ ਤੁਸੀਂ ਕਹਿੰਦੇ RSS ਨੇ BJP ਨੇ ਮਦਦ ਕੀਤੀ, ਇਹ ਮਦਦ ਕੀਤੀ। ਹਾਂ, ਇਹਦੋਂ ਮਦਦ ਵੱਡੀ ਹੋ ਰਹੀ ਕੀਤੀ ਜ਼ਰੂਰ ਆ। ਅਡਵਾਨੀ ਸਾਹਿਬ ਨੇ ਆਪਣੀ ਕਿਤਾਬ 'ਚ ਲਿਖਿਆ ਵੀ ਸਾਕਾ ਨੀਲਾ ਤਾਰਾ ਇੰਦਰਾ ਗਾਂਧੀ ਕਰਨ ਲਈ ਤਿਆਰ ਨਹੀਂ, ਅਸੀਂ ਦਬਾਅ ਪਾ ਕੇ ਕਰਾਇਆ। ਉਸ ਸਮੇਂ ਦੀਆਂ ਅਖਬਾਰਾਂ ਫਰੋਲ ਲਓ, ਬਕਾਇਦਾ ਤੌਰ ਤੇ ਰੋਜ਼ ਹੀ ਜਾ ਕੇ ਇੰਦਰਾ ਗਾਂਧੀ ਦੇ ਬੂਹੇ ਅੱਗੇ ਬੈਠੇ ਹੁੰਦੇ ਸੀ, ਮੁਰਦਾਬਾਦ ਤੇ ਜਿੰਦਾਬਾਦ ਹੁੰਦੀ ਹੁੰਦੀ ਸੀ। ਉੱਥੇ ਕਿਹਾ ਜਾਂਦਾ ਸੀਗਾ ਪਾਕਿਸਤਾਨੀ ਸਪੋਰਟਰ ਬਕਾਇਦਾ ਤੌਰ ਤੇ ਦਰਬਾਰ ਸਾਹਿਬ ਨੂੰ ਬਾਹਰ ਕੱਢੋ।
ਜੀ।
ਤੇ ਕੈਪਟਨ ਅਮਰਿੰਦਰ ਸਿੰਘ ਨੇ ਆਪਣੀ ਜਿਹੜੀ ਇੰਟਰਵਿਊ ਦੇ ਵਿੱਚ ਸਾਰੇ ਧੋਣੇ ਧੋ ਕੇ ਰੱਖਤੇ ਵੀ ਜਿਹੜੇ ਦਰਬਾਰ ਸਾਹਿਬ ਤੇ ਹਥਿਆਰ ਗਏ ਸੀ ਉਹ ਕਾਂਗਰਸ ਨੇ ਭੇਜੇ ਸੀ, ਸਰਕਾਰ ਨੇ ਭੇਜੇ ਸੀ, ਏਜੰਸੀਆਂ ਨੇ ਭੇਜੇ ਸੀ,
ਜੀ।
ਕੋਈ ਪਾਕਿਸਤਾਨ ਹਥਿਆਰ ਨਹੀਂ ਆਇਆ। ਤੇ ਮੋਦੀ ਸਾਹਿਬ ਇੱਥੇ ਤੁਸੀਂ ਕੀ, ਮੋਦੀ ਸਾਹਿਬ ਤੁਹਾਡੀ ਕਿਹੜੀ ਗੱਲ? ਪੋਰਸ ਨੇ ਸਿਕੰਦਰ ਨੂੰ ਜਿਹੜਾ ਸੀ ਜਿਹਲਮ ਲੰਘਣੀ ਤੇ ਜਿਹਲਮ ਟੱਪਣ ਨਹੀਂ ਦਿੱਤਾ, ਜਿਹਲਮ ਜਿਹੜਾ ਪਾਕਿਸਤਾਨ ਚ ਸੀ। ਤੇ ਤੁਸੀਂ ਤਾਂ ਉਹਨੂੰ ਪੋਰਸ ਨੂੰ ਬਕਾਇਦਾ, ਸਿਕੰਦਰ ਨੂੰ ਬਕਾਇਦਾ ਤੇ ਬਿਹਾਰ ਚ ਪਹੁੰਚਾ ਦਿੱਤਾ ਜੀ। ਤੁਹਾਨੂੰ ਵੀ ਚਰਨ ਇਤਿਹਾਸ ਦਾ ਕੀ ਪਤਾ ਕੀ ਕੀ ਨਹੀਂ ਹੈਗਾ। ਇਸ ਕਰਕੇ ਕੋਈ ਮਦਦ ਨਹੀਂ ਕੀਤੀ RSS ਸਿੱਖਾਂ ਦੀ ਉਹਨਾਂ ਵਿੱਚ। ਐਵੇਂ ਲੋਕਾਂ ਨੂੰ ਬੇਵਕੂਫ ਨਾ ਬਣਾਓ।
ਜੀ।
ਹਾਂ, ਬਾਲ ਠਾਕਰੇ ਮਦਦ ਕੀਤੀ, ਸ਼ਿਵ ਸੈਨਾ ਅਸੀਂ ਉਹਦੀ ਬਾਤ ਕਰਦੇ ਹਾਂ, ਉਹਦੇ ਆਭਾਰੀ ਹਾਂ। ਝੂਠ ਨਾ ਬੋਲੋ ਤੁਸੀਂ ਕਿਸੇ ਕਿਸਮ ਦਾ। RSS ਤੇ ਉਹ ਜਥੇਬੰਦੀ ਸੀ ਚੜ੍ਹਦੇ ਸੂਰਜ ਨੂੰ ਸਲਾਮ ਕਰਨ ਵਾਲੀ ਸੀਗੀ। 1925 ਤੋਂ ਲੈ ਕੇ 1947 ਤੱਕ ਇਹ ਅੰਗਰੇਜ਼ਾਂ ਦੀ ਪਿੱਠੂ ਰਹੀ ਤੇ 1975 ਦੀ ਐਮਰਜੈਂਸੀ ਵੇਲੇ ਇਹ ਇੰਦਰਾ ਗਾਂਧੀ ਦੀ ਪਿੱਠੂ ਰਹੀ। ਜੇ ਪਿੱਠੂਆਂ ਦੀ ਪਾਰਟੀ ਤਾਂ ਤੁਸੀਂ ਇੰਨੇ ਬੜੀ ਕੁਰਬਾਨੀ ਕੀਤੀ ਹੈ ਤੇ ਫਿਰ ਮੈਂ ਸੋਚਦਾ ਮੈਂ ਵੀ ਇਦੋਂ ਅਗਲੀ ਗੱਲ ਕੋਈ ਹੋਰ ਹੋ ਨਹੀਂ ਸਕਦੀ।
ਜੀ।
ਜੀ।
ਬਿਲਕੁਲ, ਕੱਲ ਬੀਤੇ ਦਿਨੀ ਭੱਟੀ ਸਾਹਿਬ ਮੁੱਖ ਮੰਤਰੀ ਭਗਵੰਤ ਮਾਨ ਦੀ ਤੇ ਅਮਿਤ ਸ਼ਾਹ ਦੀ ਮੀਟਿੰਗ ਹੋਈ, ਜਿਸ ਦੇ ਵਿੱਚ ਮੁੜ ਤੋਂ ਇੱਕ ਵਾਰ 12,000 ਕਰੋੜ ਰੁਪਏ ਦਾ ਮੁੱਦਾ ਉੱਠਿਆ, ਜੋ ਕਿ ਲਗਾਤਾਰ ਪੰਜਾਬ ਦੇ ਵਿੱਚ ਇੱਕ ਵੱਡਾ ਮੁੱਦਾ ਬਣਿਆ ਸੀ ਕਿ ਸਵਾਲ ਭਾਜਪਾ ਵੱਲੋਂ ਕੀਤੇ ਜਾ ਰਹੇ ਸੀ ਕਿ ਉਹ ਪੈਸੇ ਕਿੱਥੇ ਨੇ, ਵਿਰੋਧੀ ਧਿਰਾਂ ਕਰ ਰਹੀਆਂ ਸਨ, ਕਾਂਗਰਸ ਨੇ ਵੀ ਕੀਤੇ ਕਿ ਉਹ ਪੈਸੇ ਕਿੱਥੇ ਗਏ ਜੋ ਇਹਨਾਂ ਦੇ ਕੋਲ ਪਏ ਹੋਏ ਸੀ, ਇਹਨਾਂ ਨੇ ਕਿੱਥੇ ਖਰਚ ਕੀਤੇ ਨੇ, ਤੇ ਸੂਬਾ ਸਰਕਾਰ ਕਹਿੰਦੀ ਸੀ ਹੈ ਹੀ ਨਹੀਂ ਹੈ। ਤੇ ਕੱਲ ਅਮਿਤ ਸ਼ਾਹ ਨੇ ਵੀ ਮੀਟਿੰਗ ਦੌਰਾਨ ਮੁੱਖ ਮੰਤਰੀ ਭਗਵੰਤ ਮਾਨ ਨੂੰ ਯਾਦ ਕਰਾਇਆ ਕਿ ਤੁਹਾਡੇ ਕੋਲ 12,000 ਕਰੋੜ ਰੁਪਏ ਪਏ ਨੇ, ਤੁਸੀਂ ਉਸ ਨੂੰ ਯੂਜ਼ ਕਰ ਸਕਦੇ ਸੀ।
ਜਿੱਥੋਂ ਤੱਕ ਮੁੱਖ ਮੰਤਰੀ ਸਾਹਿਬ ਦੀ ਗੱਲ ਆ, ਇਹਨਾਂ ਦੀ ਗ੍ਰਹਿ ਮੰਤਰੀ ਸਾਹਿਬ ਨੇ ਕਿਸੇ ਪ੍ਰਕਾਰ ਦੀ ਕੋਈ ਗੱਲ ਨਹੀਂ ਸੁਣੀ।
ਜੀ।
ਉਹਨਾਂ ਨੇ ਇਹਨਾਂ ਨੂੰ ਬਦਰੰਗ ਲਿਫਾਫੇ ਵਾਂਗੂ ਮੋੜਿਆ ਕਰਨ। ਤੇ ਮੁੱਖ ਮੰਤਰੀ ਸਾਹਿਬ ਨੇ ਜਦੋਂ ਪ੍ਰੈਸ ਕਾਨਫਰੰਸ ਕੀਤੀ ਸੀ, ਇੰਜ ਲੱਗਦਾ ਸੀ ਚਾਰ ਪੈਗ ਲਾ ਕੇ ਕੀਤੀ। ਸਾਨੂੰ ਨਹੀਂ ਪਤਾ ਉਹਨੂੰ ਥਕਾਵਟ ਵੀ ਹੋ ਸਕਦੀ, ਬੰਦਾ ਥੱਕ ਜਾਂਦਾ ਉਦੋਂ ਵੀ ਬੰਦੇ ਦੀ ਆਵਾਜ਼ ਏਦਾਂ ਨਿਕਲਦੀ ਹੈ।
ਲੇਕਿਨ ਗ੍ਰਹਿ ਮੰਤਰੀ ਸਾਹਿਬ ਨੇ ਕਿਹਾ 12,000 ਕਰੋੜ ਰੁਪਈਆ ਤੁਹਾਡੇ ਕੋਲ ਪਿਆ ਤੇ 1600 ਤੁਹਾਨੂੰ ਹੋਰ ਦੇ ਦਿੱਤਾ ਤੇ 13,600 ਹੋ ਗਿਆ ਤੇ 13,200 ਤੁਸੀਂ ਨੁਕਸਾਨ ਦੀ ਗੱਲ ਕਰਦੇ ਆਪਣੀ।
ਜੀ।
ਤੇ ਤੁਹਾਨੂੰ ਪੈਕੇਜ ਕਿਹੜਾ ਦਈਏ ਅਸੀਂ?
ਬਿਲਕੁਲ।
ਜਿਹੜਾ SDRF ਦਾ ਪੈਸਾ ਹੁੰਦਾ ਵਾ, ਸਟੇਟ ਰਿਸਪੌਂਸ ਫੰਡ, ਉਹਦੀ ਇੱਕ ਚਿੱਠੀ ਲਿਖਣੀ ਹੁੰਦੀ, ਉਹ ਪੈਸੇ ਜਿਹੜੇ ਉਹ ਪਏ ਹੁੰਦੇ ਬਕਾਇਦਾ ਤੌਰ ਤੇ ਸਟੇਟ ਕੋਲ ਹੀ, ਲੇਕਿਨ ਚਿੱਠੀ ਲਿਖਣੀ, ਕੇਂਦਰ ਕੋਲ ਮਨਜ਼ੂਰੀ ਲੈਣੀ ਹੁੰਦੀ, ਬਾਕੀ ਕੁਝ ਨਹੀਂ ਕਰਨਾ ਹੁੰਦਾ।
ਜੀ। ਬਿਲਕੁਲ।
ਤੇ ਮੁੱਖ ਮੰਤਰੀ ਸਾਹਿਬ ਕਹਿੰਦੇ ਆ ਵੀ 5100 ਰੁਪਈਆ, 5130 ਰੁਪਏ ਆਏ ਤੇ ਵਿੱਚੋਂ ਅਸੀਂ 3800 ਵਰਤ ਲਏ ਤੇ 12,000 ਤੇ 12 ਕਰੋੜ ਸਾਡੇ ਕੋਲ ਰਹਿ ਗਏ, ਬਾਕੀ ਤੇ ਰਿਹਾ ਹੀ ਕੋਈ ਨਹੀਂ। ਮੁੱਖ ਮੰਤਰੀ ਸਾਹਿਬ ਉਸ ਪੈਸੇ ਦਾ, ਨਿੱਕੇ ਨਿੱਕੇ ਪੈਸੇ ਦਾ ਹਿਸਾਬ ਲੈਣਾ ਪੈਂਦਾ ਸੀ, ਕਿੱਥੇ ਵਰਤਿਆ ਤੁਸੀਂ। ਜਿੱਥੇ ਕੋਈ ਇਹੋ ਜਿਹੀ ਆਫਤ ਆਈ ਉੱਥੇ ਵਰਤ ਸਕਦੇ, ਹੋਰ ਕਿਤੇ ਨਹੀਂ ਵਰਤ ਸਕਦੇ ਤੁਸੀਂ ਪੈਸੇ।
ਜੀ।
ਤੇ ਤੁਹਾਡੇ ਕੋਲ ਤਾਂ ਜਵਾਬ ਹੀ ਕੋਈ ਨਹੀਂ ਸੀ ਉੱਥੇ। ਤੁਸੀਂ ਬਾਹਰ ਆ ਕੇ ਕਹਿਤਾ ਜੀ, ਹੋਰ ਵੀ ਉਹਨਾਂ ਕਹਿਤਾ ਤੁਹਾਡਾ ਪੂਰਾ ਖਿਆਲ ਰੱਖਾਂਗੇ, ਪੰਜਾਬ ਨੂੰ ਪਹਿਲੇ ਨੰਬਰ ਤੇ ਰੱਖਾਂਗੇ, ਪੰਜਾਬ ਨੂੰ ਹਰ ਪ੍ਰਕਾਰ ਦੀ ਸਹੂਲਤ ਦਿਆਂਗੇ। ਤੁਸੀਂ ਆਪਣਾ ਕੇਸ ਹੀ ਸਹੀ ਤਰੀਕੇ ਨਾਲ ਪਲੀਡ ਨਹੀਂ ਕਰ ਸਕੇ ਉੱਥੇ। ਪਤਾ ਨਹੀਂ ਤੁਹਾਨੂੰ ਚਾਹ ਵੀ ਪਿਆਈ ਕਿ ਪਾਣੀ ਪਿਆ ਕਿ ਮੈਂ ਤੁਹਾਨੂੰ ਉੱਦਾਂ ਹੀ ਬਦਰੰਗ ਮੋੜ ਤਾਂ ਸਾਨੂੰ ਪਤਾ ਇਸ ਗੱਲ ਦਾ। ਇਹ ਹੁੰਦੀ ਆ ਜਿਹੜੀ ਨਾ ਪੋਲੀਟੀਕਲ will ਦੀ ਘਾਟ।
ਜੀ।
ਹੁੰਦਾ ਕੈਪਟਨ ਸਿੰਘ, ਹੁੰਦਾ ਪ੍ਰਕਾਸ਼ ਸਿੰਘ ਬਾਦਲ ਤੇ ਦੱਸਦਾ ਵੀ ਕਿਵੇਂ ਆਪਣਾ ਕੇਸ ਪਲੀਡ ਕਰੀਦਾ। ਇਸ ਕਰਕੇ ਤਾਂ ਆਪਣਾ ਕੇਸ ਹੀ ਪਲੀਡ ਕਰ ਸੇ, ਆਪਾਂ ਤੇ ਗੱਲ ਵੀ ਕੀ ਕਰਨੀ ਹੈ। ਤੇ ਚਿੱਟੇ ਲਫ਼ਜ਼ਾਂ 'ਚ ਪ੍ਰੈਸ ਨੋਟ ਜਾਰੀ ਕਰਕੇ ਕੇਂਦਰ ਸਰਕਾਰ ਨੇ ਕਹਿ ਦਿੱਤਾ ਵੀ 12,000 ਕਰੋੜ ਰੁਪਈਆ ਅੱਜ ਵੀ ਸਟੇਟ ਗਵਰਨਮੈਂਟ ਕੋਲੇ ਪਿਆ।
ਜੀ।
1600 ਕਰੋੜ ਰੁਪਈਆ ਹੋਰ ਦਿੱਤਾ ਤੇ 13,600 ਕਰੋੜ ਕਹਿਤਾ ਤੇ ਇਹਨਾਂ ਦਾ ਆਪਣਾ ਚੀਫ ਸੈਕਟਰੀ ਕਹਿੰਦਾ ਸਾਡਾ ਨੁਕਸਾਨ 13,299 ਕਰੋੜ ਦਾ ਹੋਇਆ।
ਜੀ।
ਇਹਨੂੰ ਹੋਰ ਅਸੀਂ ਕੀ ਦਈਏ? 20,000 ਕਰੋੜ ਤੁਸੀਂ ਮੰਗਦੇ ਹੋ, ਸੈਪਰੇਟ ਗੱਲ ਆ, ਕਾਹਦਾ ਮੰਗੀ ਜਾਂਦੇ ਹੋ ਤੁਸੀਂ? ਇਸ ਕਰਕੇ ਜਿਹੜਾ ਕੱਲ ਤੁਸੀਂ ਸੈਸ਼ਨ ਕੀਤਾ ਉਹਦੇ ਤੇ ਮੈਂ ਸੋਚਦਾ ਕਿਸੇ ਨੂੰ, ਕਿਸੇ ਵੀ ਐਮਐਲਏ ਨੂੰ ਜਾਂ ਕਿਸੇ ਵੀ ਮੰਤਰੀ ਨੂੰ ਕਿਸੇ ਪ੍ਰਕਾਰ ਦਾ ਕੋਈ ਭੱਤਾ ਨਹੀਂ ਦੇਣਾ ਚਾਹੀਦਾ। ਕੀਤਾ ਕੀ ਆ ਕੇ ਤੁਸੀਂ ਉੱਥੇ?
ਜੀ।
ਨਾ ਤੁਸੀਂ ਸੈਸ਼ਨ 'ਚ ਕੁਝ ਕੀਤਾ, 2 ਦਿਨ ਤੁਸੀਂ ਸੈਸ਼ਨ ਰੱਖ ਲਿਆ, ਇੱਕ ਦਿਨ ਗਾਲਾਂ ਕੱਢਣ ਤੋਂ ਸਿਵਾਏ ਕੱਖ ਨਹੀਂ ਕੀਤਾ, ਨਾ ਤੁਸੀਂ ਕੀਤਾ ਨਾ ਕਾਂਗਰਸ ਨੇ ਕੀਤਾ। ਤੇ ਭਾਜਪਾਈਏ ਬਾਹਰ ਲਾ ਕੇ ਬਹਿ ਗਏ ਆਪਣੀ ਜਿਹੜੀ ਸੀ ਉਹ ਮੋਕ ਵਿਧਾਨ ਸਭਾ।
ਕਿਉਂ ਪੰਜਾਬ ਦਾ ਬੇੜਾ ਗਰਕ ਕਰਨ ਤੇ ਤੁਲੇ ਹੋ ਸਾਰੇ ਇਕੱਠੇ ਹੋ ਕੇ ਤੁਸੀਂ?
ਕੇਂਦਰ ਸਰਕਾਰ ਨੇ ਤੇ ਇਹ ਵੀ ਕਿਹਾ, ਕਹਿੰਦੇ 3 ਤੋਂ 6 ਸਤੰਬਰ ਤੱਕ ਅਸੀਂ ਦੌਰਾ ਕੀਤਾ ਕਿ ਮੁਲਾਂਕਣ ਕਰਨ ਦੇ ਲਈ ਕੀ ਨੁਕਸਾਨ ਹੋਇਆ, ਕਿੰਨਾ ਹੋਇਆ, ਤੇ ਕਹਿੰਦੇ ਸੂਬਾ ਸਰਕਾਰ ਨੇ ਸਾਨੂੰ ਹਜੇ ਤੱਕ ਵਿਸਤ੍ਰਿਤ ਜਿਹੜੀ ਮੰਗ ਪੱਤਰ ਉਹ ਵੀ ਨਹੀਂ ਸੌਂਪਿਆ।
ਬਿਲਕੁਲ ਨਹੀਂ ਸੌਂਪਿਆ। ਮੈਂ ਤੁਹਾਨੂੰ ਇਹੀ ਗੱਲ ਕਹਿੰਦਾ, ਪੋਲੀਟੀਕਲ will ਇਹਨਾਂ ਦੀ ਫੇਸ ਕਰਨ ਦੀ ਜਾ ਕੇ ਗ੍ਰਹਿ ਮੰਤਰੀ ਨੂੰ, ਪ੍ਰਧਾਨ ਮੰਤਰੀ ਨੂੰ ਨਹੀਂ ਹੈਗੀ।
ਜੀ।
ਨਾਲ ਉਹਨਾਂ ਦੇ ਚੀਫ ਸੈਕਟਰੀ ਸੀ, ਨਾਲ ਐਜੂਕੇਸ਼ਨ ਸੈਕਟਰੀ ਸੀ, ਕਿਉਂ ਨਹੀਂ ਜਾ ਕੇ ਆਪਣਾ ਕੇਸ ਸਹੀ ਤਰੀਕੇ ਨਾਲ ਪੀੜਤ ਜਿਹੜਾ ਮੁੱਖ ਮੰਤਰੀ ਨਹੀਂ ਕਰ ਸਕਦਾ, ਉਹਨਾਂ ਦੀ ਡਿਊਟੀ ਬਣਦੀ ਸੀ ਕਰਦੇ ਆਪਣਾ ਕੇਸ।
ਬਿਲਕੁਲ, ਹੋਰ ਕਿਹਨੇ ਕਰਨਾ ਜੀ।
ਅਗਲਿਆਂ ਨੇ ਘੂਰੀ ਵੱਟੀ ਤੇ ਤੁਹਾਨੂੰ ਗੱਲ ਨਹੀਂ ਮੁੜ ਕੇ ਉੱਥੇ ਆਈ ਕੋਈ।
ਹੂੰ।
ਇੱਥੇ ਆ ਕੇ ਤੁਸੀਂ ਗੱਲਾਂ ਕਰਦੇ, ਉੱਥੇ ਤੁਹਾਨੂੰ ਗੱਲ ਨਹੀਂ ਆਉਂਦੀ ਕੋਈ ਜਾ ਕੇ ਉੱਥੇ। ਉਹ ਵੀ ਸਮਾਂ ਸੀਗਾ ਵੀ ਜਦੋਂ ਇਹ ਸਾਡੇ ਸਿੱਖ ਜਾਂਦੇ ਸੀ ਤੇ ਅਕਾਲੀ ਜਾਂਦੇ ਹੁੰਦੇ ਸੀ ਤੇ ਆਪਣਾ ਮੰਗ ਪੱਤਰ ਲੈ ਕੇ, ਤੇ ਪ੍ਰਧਾਨ ਮੰਤਰੀ ਤੇ ਗ੍ਰਹਿ ਮੰਤਰੀ ਦੀ ਭਾਦੀ ਬਣੀ ਹੁੰਦੀ ਜਥੇਦਾਰ ਦਾ ਕੀ ਕੀ ਕਹਿਣਾ ਸਾਨੂੰ। ਭਾਵੇਂ ਕਿ ਬਾਦਲ ਪਰਿਵਾਰ ਨੇ ਆ ਕੇ ਭੱਠਾ ਬਹਾਤਾ, ਇਹ ਤੇ ਡਾਕਟਰ ਮਨਮੋਹਨ ਸਿੰਘ ਨੇ ਕਹਿ ਦਿੱਤਾ ਸੀ ਜਲੰਧਰ ਦੇ ਵਿੱਚ ਵੀ ਬਾਦਲ ਸਾਹਿਬ, ਮੇਰੇ ਕੋਲ ਪੰਜਾਬ ਦੇ ਮੁੱਦੇ ਲੈ ਕੇ ਤੁਸੀਂ ਕਿੱਦਣ ਆਏ ਹੋ? ਤੁਸੀਂ ਆਪਣੇ ਘਰੇਲੂ ਕੰਮ ਲੈ ਕੇ ਆਏ ਹੋ, ਬਾਕੀ ਤੇ ਕੋਈ ਲੈ ਕੇ ਨਹੀਂ ਆਏ ਮੇਰੇ ਕੋਲ ਤੱਕ ਤੁਸੀਂ। ਲੇਕਿਨ ਹੈਗੇ ਸੀ ਮਾਸਟਰ ਤਾਰਾ ਸਿੰਘ ਵਰਗੇ,
ਜੀ।
ਹੈਗੇ ਸੀ ਸਾਡੇ ਉਸ ਟਾਈਮ ਦੇ ਉੱਤੇ ਜਸਟਿਸ ਗੁਰਨਾਮ ਸਿੰਘ ਵਰਗੇ, ਲਛਮਣ ਸਿੰਘ ਗਿੱਲ ਵਰਗੇ, ਪ੍ਰਤਾਪ ਸਿੰਘ ਕੈਰੋਂ ਵਰਗੇ, ਜਿਹੜੇ ਪੰਜਾਬ ਦਾ ਕੇਸ ਸਹੀ ਤਰੀਕੇ ਨਾਲ ਰੱਖਣ ਦੀ ਜਿਹੜੀ ਸਮਰੱਥਾ ਰੱਖਦੇ ਸੀ ਜੀ।
ਬਿਲਕੁਲ। ਪਰ ਸਰ, ਤਰਨਤਾਰਨ ਜ਼ਿਮਨੀ ਚੋਣ ਦੀ ਗੱਲ ਕਰ ਲੈਂਦੇ ਆ ਕਿ ਸੰਦੀਪ ਸੰਨੀ ਨੂੰ ਅੰਮ੍ਰਿਤਪਾਲ ਦੀ ਪਾਰਟੀ ਵਾਰਿਸ ਪੰਜਾਬ ਦੇ ਸ਼੍ਰੋਮਣੀ ਅਕਾਲੀ ਦਲ ਨੇ ਕਿਹਾ ਸੀ ਕਿ ਅਸੀਂ ਉਮੀਦਵਾਰ ਐਲਾਨਾਂਗੇ, ਜਿਸ ਦੇ ਉੱਤੇ ਸੰਦੀਪ ਸੰਨੀ ਦੇ ਪਰਿਵਾਰਕ ਮੈਂਬਰਾਂ ਦਾ ਬਿਆਨ ਆਇਆ ਕਿ ਸਾਂਝੇ ਤੌਰ ਤੇ ਉਮੀਦਵਾਰ ਜੇ ਉਹ ਹੋ ਸਕਦੇ ਨੇ ਜਾਂ ਫਿਰ ਆਜ਼ਾਦ ਹੋ ਸਕਦੇ ਨੇ, ਯਾਨੀ ਕਿ ਸੰਦੀਪ ਸੰਨੀ ਜਿਹੜੇ ਨੇ ਉਹ ਇਕੱਲੇ ਅੰਮ੍ਰਿਤਪਾਲ ਦੀ ਪਾਰਟੀ ਵੱਲੋਂ ਚੋਣ ਲੜਨ ਦੀ ਇੱਛਾ ਨਹੀਂ ਰੱਖਦੇ।
ਬਰਜਿੰਦਰ ਸਿੰਘ ਹਮਦਰਦ ਨੇ ਰਾਜ ਸਭਾ ਦੀ ਚੋਣ ਲੜੀ ਤੇ ਬਤੌਰ ਆਜ਼ਾਦ ਉਮੀਦਵਾਰ ਲੜੀ ਸੀ।
ਜੀ।
ਹਾਲਾਂਕਿ ਵੋਟਾਂ ਉਹਨੂੰ ਸਿਰਫ ਅਕਾਲੀਆਂ ਨੇ ਪਾਈਆਂ ਸੀਗੀਆਂ, ਲੇਕਿਨ ਉਹਨੇ ਕਿਹਾ ਸੀ ਮੈਂ ਪਾਰਟੀ ਦਾ ਉਮੀਦਵਾਰ ਨਹੀਂ ਬਣਨਾ। ਇਸੇ ਤਰ੍ਹਾਂ ਸੰਦੀਪ ਸਿੰਘ ਸੰਨੀ ਦੇ ਪਰਿਵਾਰ ਵਾਲੇ ਇਹ ਗੱਲ ਕਹਿਤੀ ਵੀ ਅਸੀਂ ਕਿਸੇ ਵੀ ਪਾਰਟੀ ਦੇ ਉਮੀਦਵਾਰ ਨਹੀਂ ਬਣਾਂਗੇ, ਪਹਿਲੀ ਗੱਲ ਚੋਣ ਲੜਨੀ, ਜੇ ਲੜੀ ਤੇ ਫਿਰ ਅਸੀਂ ਇੰਡੀਪੈਂਡੈਂਟ ਲੜਾਂਗੇ, ਉੱਥੇ ਆਜ਼ਾਦ ਚੋਣ ਲੜਾਂਗੇ ਤੇ ਸਾਰਿਆਂ ਦਾ ਸਮਰਥਨ ਲਵਾਂਗੇ, ਅਸੀਂ ਇੱਕ ਪਾਰਟੀ ਦੀ ਮੋਹਰ ਨਹੀਂ ਲਵਾਉਣੀ। ਤੇ ਜਿਹੜੇ ਭਾਈ ਅੰਮ੍ਰਿਤਪਾਲ ਸਿੰਘ ਦੇ ਫਾਦਰ ਜੀ ਨੂੰ, ਬਾਪੂ ਤਰਸੇਮ ਸਿੰਘ ਜੀ ਨੂੰ ਕੱਲ੍ਹ ਵੀ ਕਹਿ ਦਿੱਤਾ ਸੀ ਵੀ ਜੇ ਸਾਡੀ ਪਾਰਟੀ ਵੱਲੋਂ ਲੜਨਾ ਚਾਹੁੰਦਾ ਸੰਦੀਪ ਤੇ welcome,
ਜੀ।
ਜੇ ਆਜ਼ਾਦ ਲੜੂਗਾ ਤਾਂ ਫਿਰ ਵੀ ਅਸੀਂ ਸਪੋਰਟ ਕਰਾਂਗੇ ਉਹਦੀ ਅਸੀਂ।
ਇਸ ਕਰਕੇ ਦੇਖਦੇ ਹਾਂ ਵੀ ਆਉਣ ਵਾਲੇ ਦਿਨਾਂ ਦੇ ਵਿੱਚ ਭਾਈ ਸੰਦੀਪ ਸਿੰਘ ਸੰਨੀ ਜਿਹੜੇ ਉਹ ਕਿਸ ਤਰੀਕੇ ਨਾਲ ਚੋਣ ਲੜਦੇ। ਮੇਰੀ ਅੱਜ ਹਰਭਜਨ ਸਿੰਘ ਤੁੜ ਨੇ, ਜਥੇਦਾਰ ਮੋਹਨ ਸਿੰਘ ਤੁੜ ਦੇ ਪੋਤਰੇ,
ਜੀ।
ਉਹ ਪੰਜ ਮੈਂਬਰੀ ਕਮੇਟੀ ਦੇ ਮੈਂਬਰ ਨੇ ਇਹਨਾਂ ਦੇ ਵਾਰਸ ਪੰਜਾਬ ਦੇ, ਉਹਨਾਂ ਨਾਲ ਗੱਲ ਹੋਣ ਡਈ ਸੀ, ਉਹਨਾਂ ਵੀ ਗੱਲ ਪੁਸ਼ਟੀ ਕੀਤੀ ਵੀ ਬਾਪੂ ਜੀ ਨੇ ਗੱਲ ਕਹੀ ਸੀ ਵੀ ਜੇ ਉਹ ਆਜ਼ਾਦ ਲੜਦਾ ਤਾਂ ਅਸੀਂ ਫਿਰ ਵੀ ਸਪੋਰਟ ਕਰਾਂਗੇ, ਡਟ ਕੇ ਕਰਾਂਗੇ ਉਹਦੀ ਅਸੀਂ।
ਜੀ।
ਤੇ ਬਾਕੀ ਉਹਦੀ ਮਰਜ਼ੀ, ਜੇ ਸਾਡੀ ਪਾਰਟੀ ਲੜ ਲੇ, ਨਹੀਂ ਤੇ ਆਜ਼ਾਦ ਲੜ ਲੇ ਤੇ ਫਿਰ ਸਪੋਰਟ ਕਰਾਂਗੇ ਅਸੀਂ। ਇਸ ਕਰਕੇ ਜਿੱਥੋਂ ਤੱਕ ਮੇਰੀ ਆਪਣੀ ਹਾਲ ਦੀ ਘੜੀ ਅੰਡਰਸਟੈਂਡਿੰਗ ਕਿ ਉਹਦੇ ਪਰਿਵਾਰ ਨੇ ਫੈਸਲਾ ਹੀ ਨਹੀਂ ਕੀਤਾ ਵੀ ਚੋਣ ਲੜਨੀ ਕਿ ਨਹੀਂ ਲੜਨੀ।
ਨਹੀਂ ਕਿ ਨਹੀਂ।
ਲੋਕ ਲੜ ਲੈਣਗੇ, ਲੜ ਕੇ ਆਜ਼ਾਦ ਪਾਰਟੀ ਵੱਲੋਂ ਫਿਰ ਉਹਨੂੰ ਪੁਨਰ ਸੁਰਜੀਤ ਅਕਾਲੀ ਦਲ ਦੀ ਸਪੋਰਟ ਮਿਲ ਜੇਗੀ, ਮਾਨ ਦੀ ਸਪੋਰਟ ਵੀ ਮਿਲ, ਇਹਨਾਂ ਦੀ ਵੀ ਸਪੋਰਟ ਮਿਲ ਜੇਗੀ, ਹੋਰ ਪਾਰਟੀ ਜਿਹੜੀਆਂ ਤੁਰੀਆਂ ਉਹਨਾਂ ਦੀ ਸਪੋਰਟ ਮਿਲ ਜੇਗੀ। ਤੇ ਜਿਹੜੀ ਪਾਰਟੀ ਬਕਾਇਦਾ ਤੌਰ ਤੇ ਆਜ਼ਾਦ ਗਰੁੱਪ ਸ਼੍ਰੋਮਣੀ ਕਮੇਟੀ ਦੇ, ਸ਼੍ਰੋਮਣੀ ਅਕਾਲੀ ਦਲ ਬਾਦਲ ਨੇ ਆਪਣੀ ਉਮੀਦਵਾਰ ਬਣਾਇਆ ਬੀਬੀ ਨੂੰ, ਉਹਦੇ ਖੜੇ ਹੋ ਗਏ ਆਜ਼ਾਦ ਗਰੁੱਪ ਦੇ।
ਜੀ।
ਇੱਕ ਧੜਾ ਬੀਬੀ ਨਾਲ ਆ, ਇੱਕ ਧੜਾ ਹਰਮੀਤ ਨਾਲ। ਤੇ ਮੇਰੇ ਕੋਲ ਲਿਸਟ ਆਈ ਸੀ ਕੁਝ, ਮੈਂ ਹੁਣ ਇਸ ਵੇਲੇ ਦੱਸ ਨਹੀਂ ਸਕਦਾ। ਉਹ ਬਹੁਤ ਸਾਰੇ ਲੋਕ ਅੱਜ ਵਾਰਸ ਪੰਜਾਬ ਜਥੇਬੰਦੀ ਸ਼ਾਮਲ ਹੋਏ ਨੇ, ਉਹਦੇ ਵਿੱਚੋਂ ਆਜ਼ਾਦ ਗਰੁੱਪ ਦੇ ਵੀ ਕਈ ਬੰਦੇ ਨੇ ਜੀ।
ਮਤਲਬ ਕਿ ਇਹਨਾਂ ਨੂੰ ਹੁੰਗਾਰਾ ਜ਼ਿਆਦਾ ਮਿਲੂਗਾ ਜੇ ਦੇਖੀਏ ਤੇ ਕਾਫੀ ਟੱਕਰ ਜਿਹੜੀ ਆ ਉਹ ਇਹਨਾਂ ਦੇ ਨਾਲ ਹੋ ਸਕਦੀ ਹੈ। ਦੇਖਦੇ ਹਾਂ ਕਿ ਗਿਆਨੀ ਹਰਪ੍ਰੀਤ ਸਿੰਘ ਹੁਣਾਂ ਨੇ ਵੀ ਤਰਨਤਾਰਨ
ਇਹਦੇ ਨਾਲ ਹੀ ਮੈਂ ਦੂਸਰੀ ਖਬਰ ਵੀ ਸਾਂਝੀ ਕਰ ਦਿਆਂ।
ਜੀ।
ਦੂਸਰੀ ਖਬਰ ਇਹ ਆ ਵੀ ਮਨਜਿੰਦਰ ਸਿੰਘ ਬਕਾਇਦਾ ਤੌਰ ਤੇ ਜੇ ਲਾਲਪੁਰਾ ਸੀਗਾ, ਉਹਨਾਂ ਨੂੰ ਅੱਜ ਹਾਈ ਕੋਰਟ ਤੋਂ ਕਿਸੇ ਪ੍ਰਕਾਰ ਦੀ ਕੋਈ ਰਾਹਤ ਨਹੀਂ ਮਿਲੀ। 10 ਸਤੰਬਰ 2025 ਨੂੰ ਇਹਨਾਂ ਨੂੰ ਤੇ ਇਹਨਾਂ ਦੇ ਸਾਥੀਆਂ ਨੂੰ ਬਕਾਇਦਾ ਤੌਰ ਤੇ 4-4 ਸਾਲ ਦੀ ਸਜ਼ਾ ਹੋਈ ਸੀਗੀ 2013 ਦੇ ਕੁੱਟਮਾਰ ਦੇ ਕੇਸ ਤੇ SC ST act ਦੇ ਕੇਸ ਦੇ ਵਿੱਚ।
ਜੀ।
22 ਸਤੰਬਰ ਨੂੰ ਇਹਨਾਂ ਨੇ ਆਪਣੀ ਇੱਕ ਐਪਲੀਕੇਸ਼ਨ ਜਿਹੜੀ ਸੀ ਹਾਈ ਕੋਰਟ ਦਿੱਤੀ ਸੀ, ਆਪਣੀ ਜਿਹੜੀ ਆ ਸਟੇ ਕਰਾਉਣ ਵਾਸਤੇ ਤੇ ਜ਼ਮਾਨਤ ਲੈਣ ਵਾਸਤੇ ਐਪਲੀਕੇਸ਼ਨ ਦਿੱਤੀ ਸੀਗੀ। ਹਾਈ ਕੋਰਟ ਨੇ ਪੰਜਾਬ ਸਰਕਾਰ ਨੂੰ ਨੋਟਿਸ ਜਾਰੀ ਕਰਤਾ ਵੀ 1 ਅਕਤੂਬਰ ਨੂੰ ਆਪਣਾ ਰਿਕਾਰਡ ਪੇਸ਼ ਕਰੋ, ਆਪਣਾ ਪੱਖ ਪੇਸ਼ ਕਰੋ, ਲੇਕਿਨ ਪੰਜਾਬ ਸਰਕਾਰ ਨੇ ਕੋਈ ਪੱਖ ਨਹੀਂ ਪੇਸ਼ ਕੀਤਾ, ਜਿਹਦੇ ਕਰਕੇ ਅਗਲੀ ਤਰੀਕ 13 ਪੈ ਗਈ ਹੈ।
ਜੀ।
ਹਾਲ ਦੀ ਘੜੀ ਮਨਜਿੰਦਰ ਸਿੰਘ ਲਾਲਪੁਰਾ ਨੂੰ ਕਿਸੇ ਪ੍ਰਕਾਰ ਦੀ ਕੋਈ ਰਾਹਤ ਨਹੀਂ ਕੋਰਟ ਤੋਂ ਮਿਲੀ, ਉਹ ਜੇਲ੍ਹ 'ਚ ਰਹਿਣਗੇ। ਹੁਣ 13 ਤਰੀਕ ਤੱਕ ਅਸੀਂ ਉਡੀਕ ਕਰਾਂਗੇ ਵੀ ਉਹਨੂੰ ਮਿਲਦੀ ਕਿ ਨਹੀਂ ਮਿਲਦੀ ਰਾਹਤ। ਅਗਲੇ ਪਾਸੇ ਹਰਮੀਤ ਸਿੰਘ ਪਠਾਨ ਮਾਜਰਾ।
ਜੀ, ਉਹਨਾਂ ਦਾ ਵੀ ਜ਼ਿਕਰ ਕਰ ਹੀ ਦਿਓ ਕਿ ਉਹਨਾਂ ਦੀ ਵੀ ਅੱਜ ਸੁਣਵਾਈ ਸੀ।
ਉਹਨਾਂ ਦੇ ਕੇਸ ਦੇ ਵਿੱਚ ਜਿਹੜੀ ਉਹਨਾਂ ਨੇ ਇੰਟਰਮ ਬੇਲ ਮੰਗੀ ਆ ਤੇ ਉਹਦੇ ਉੱਤੇ ਬਕਾਇਦਾ ਤੌਰ ਤੇ ਜੋ ਸੁਣਵਾਈ ਹੋਈ ਆ ਤੇ ਪੰਜਾਬ ਸਰਕਾਰ ਦਾ ਉੱਤੇ ਤੇ ਉਹਨਾਂ ਦੇ ਵਕੀਲਾਂ ਦੀਆਂ ਪੂਰੀਆਂ ਝੜਪਾਂ ਹੋਈਆਂ ਨੇ ਤੇ ਉਹਨਾਂ ਦੇ ਉੱਤੇ ਹਾਈ ਕੋਰਟ ਨੇ ਸੁਣਵਾਈ ਕੀਤੀ ਹੈ। ਲੇਕਿਨ ਦੋਵਾਂ ਦੀ ਬਹਿਸ ਸਮਾਪਤ ਹੋਣ ਤੋਂ ਬਾਅਦ ਹਾਈ ਕੋਰਟ ਨੇ ਆਪਣਾ ਫੈਸਲਾ ਰਾਖਵਾਂ ਰੱਖਦਿਆਂ ਅਗਲੀ ਤਰੀਕ 6 ਅਕਤੂਬਰ ਪਾ ਦਿੱਤੀ ਹੈ।
ਜਿਹੜੀ ਗੱਲ ਤੁਸੀਂ ਕਰਨ ਲੱਗੇ ਸੀ, ਉੱਥੇ ਆਉਣ ਲੱਗਾ ਹੁਣ।
ਜੀ।
ਭੁਪਿੰਦਰ ਸਿੰਘ USA, Bhupinder Singh ਹੋਰੀਂ ਜੱਦੀ ਪੁਸ਼ਤੀ ਅਕਾਲੀ ਨੇ, ਅਕਾਲੀ ਦਲ 'ਚ ਰਹੇ, ਸਰਦਾਰ ਸੁਖਦੇਵ ਸਿੰਘ ਢੀਂਡਸਾ ਦੇ ਨੇੜਲੇ ਸਾਥੀ 'ਚ ਰਹੇ ਨੇ।
ਜੀ।
ਪੁਨਰ ਸੁਰਜੀਤ ਅਕਾਲੀ ਦਲ ਦੇ ਵਿੱਚ ਨੇ ਤੇ USA ਤੋਂ ਇੱਥੇ ਆਏ ਨੇ। ਉਹਨਾਂ ਨੂੰ ਬਕਾਇਦਾ ਤੌਰ ਤੇ ਅਬਜ਼ਰਵਰ ਲਾਇਆ ਗਿਆ ਵੀ ਜਿਹੜੀ ਨਵੀਂ ਜਥੇਬੰਦੀ ਦੀ ਸਫਬੰਦੀ ਕਰਨੀ ਅਸੀਂ, ਨਵੀਂ ਜਥੇਬੰਦੀ ਦਾ ਪੁਨਰ ਸੁਰਜੀਤ ਦਾ ਢਾਂਚਾ ਕਰਨਾ ਬਣਾਉਣਾ ਵਾ, ਉਹਦੇ ਵਾਸਤੇ ਨਿਗਰਾਨ ਲਾਇਆ ਉਹਨਾਂ ਨੂੰ, ਅਬਜ਼ਰਵਰ ਲਾਇਆ ਵਾ ਅੰਮ੍ਰਿਤਸਰ ਜ਼ਿਲ੍ਹੇ ਦੇ ਵਿੱਚ ਵੀ ਜ਼ਿਲ੍ਹੇ 'ਚ ਤੁਸੀਂ ਦੱਸੋ ਵੀ ਕਿਹੜੇ ਕਿਹੜੇ ਬੰਦੇ ਡਿਜ਼ਰਵ ਕਰਦੇ ਆ ਜਿਹੜੀ ਸੈਂਟਰਲ ਕਮੇਟੀ ਦੇ ਵਿੱਚ, ਸਟੇਟ ਕਮੇਟੀ ਦੇ ਵਿੱਚ, ਬਕਾਇਦਾ ਤੌਰ ਤੇ ਜ਼ਿਲ੍ਹਾ ਕਮੇਟੀ ਦੇ ਵਿੱਚ ਸ਼ਾਮਲ ਕੀਤੇ ਜਾਣ ਤਾਂ ਕਿ ਪਾਰਟੀ ਨੂੰ ਸਹੀ ਤਰੀਕੇ ਨਾਲ ਚਲਾਇਆ ਜਾਵੇ।
ਜੀ।
ਲੇਕਿਨ ਖਬਰ ਤਰਨਤਾਰਨ ਦੀ ਚੋਣ ਤੇ ਲੇਕਿਨ ਉਹ ਗਲਤ ਸੀਗਾ। ਤਰਨਤਾਰਨ ਦੀ ਚੋਣ ਤੇ ਅਬਜ਼ਰਵਰ ਨਹੀਂ ਖੜਾ ਕੇ ਬਣਾਇਆ ਗਿਆ, ਕਿਉਂਕਿ ਜਦੋਂ ਚੋਣ ਹੀ ਨਹੀਂ ਲੜਨੀ ਪੁਨਰ ਸੁਰਜੀਤ ਤੇ ਫਿਰ ਉੱਥੇ ਅਬਜ਼ਰਵਰ ਲਾਉਣ ਦੀ ਕੋਈ ਤੁਕ ਬਣਦੀ ਨਹੀਂ ਜੀ।
ਫਿਰ
ਇਸ ਕਰਕੇ ਜਥੇਦਾਰ ਜਿਹੜੇ ਨੇ ਉਹਨਾਂ ਨੂੰ ਜਿਹੜਾ ਲਾਇਆ ਗਿਆ ਵਾ ਸਿਰਫ ਢਾਂਚਾ ਬਣਾਉਣ ਵਾਸਤੇ ਲਾਇਆ ਗਿਆ, ਨਵੀਂ ਪਾਰਟੀ ਦੀ ਜਿਹੜੀ ਆਰਗੇਨਾਈਜੇਸ਼ਨ ਉਹ ਸਥਾਪਿਤ ਕਰਨ ਵਾਸਤੇ ਲਾਇਆ ਗਿਆ ਜੀ ਅੰਮ੍ਰਿਤਸਰ ਜ਼ਿਲ੍ਹੇ ਦਾ ਜੀ।
ਬਿਲਕੁਲ। ਜੀ। ਪਰ ਸਾਹਿਬ, ਨਵਜੋਤ ਕੌਰ ਸਿੱਧੂ ਦੀ ਵੀ ਗੱਲ ਕਰ ਲੈਂਦੇ ਹਾਂ ਕਿ ਉਹ ਵੀ ਚਾਹਵਾਨ ਨੇ ਕਾਂਗਰਸ ਦੇ ਕੋਲੋਂ ਟਿਕਟ ਲੈਣ ਦੇ ਲਈ, ਕਿ ਉਹ ਵੀ ਚੋਣ ਲੜਨਾ ਚਾਹੁੰਦੇ ਨੇ। ਅਕਸਰ ਉਹਨਾਂ ਦੇ ਬਿਆਨ ਆਉਂਦੇ ਨੇ, ਅੱਜ ਵੀ ਉਹਨਾਂ ਦਾ ਇੱਕ ਅਜਿਹਾ ਹੀ ਕੁਝ ਸੀਗਾ ਕਿ ਮੈਂ ਚੋਣ ਲੜਨੀ ਹੈ, ਇੱਛਾ ਆਪਣੀ ਜ਼ਾਹਰ ਕਰਦੇ ਨੇ। ਪਰ ਲੱਗਦਾ ਹੈ ਕਿ ਕਾਂਗਰਸ ਉਹਨਾਂ ਨੂੰ ਟਿਕਟ ਦੇਵੇਗੀ, ਤੇ ਅਗਰ ਟਿਕਟ ਦੇਵੇਗੀ ਤੇ ਕਿੱਥੋਂ ਮਿਲ ਸਕਦੀ ਹੈ? ਤੇ ਹੋ ਸਕਦਾ ਕਿ ਨਵਜੋਤ ਕੌਰ ਸਿੱਧੂ ਦੇਖਦੇ ਹੋਣ ਕਿ ਹੁਣ ਜ਼ਿਮਨੀ ਚੋਣ ਵੀ ਆ ਰਹੀ ਹੈ, ਕਿਤੇ ਇਸੇ ਪਾਸੇ ਮੇਰਾ ਕਿਤੇ ਸੂਤ ਲੱਗ ਜਾਵੇ।
ਕਿਸੇ ਵੇਲੇ ਮੁੱਖ ਮੰਤਰੀ ਦੀ ਕੁਰਸੀ ਨੂੰ ਜੱਫਾ ਮਾਰਨ ਦੀ ਜਿਹੜੀ ਸੀ ਉਹ ਤਾਂਘ ਰੱਖਣ ਵਾਲੇ ਨਵਜੋਤ ਸਿੰਘ ਸਿੱਧੂ ਬੀਜੇਪੀ ਚੋਂ ਕਾਂਗਰਸ ਸ਼ਾਮਲ ਹੋਏ ਤੇ ਉਦੋਂ ਬਾਅਦ ਕਹਿ ਦਿੱਤਾ ਸੀ ਕਿ ਮੇਰੇ ਹੁਣ ਜਿਹੜੀ ਮੇਰੀ ਮਾਂ ਪਾਰਟੀ ਸੀ, ਮੇਰੀ ਮਾਂ ਇਸ ਪਾਰਟੀ 'ਚ ਰਹੀ, ਮੇਰੇ ਪਿਤਾ ਇਸ ਪਾਰਟੀ 'ਚ ਰਹੇ ਤੇ ਮੈਂ ਆਪਣੀ ਮਾਂ ਪਾਰਟੀ 'ਚ ਆ ਗਿਆ, ਹੁਣ ਮੈਂ ਵਾਪਸ ਕਿਤੇ ਨਹੀਂ ਜਾਊਂਗਾ। ਨਹੀਂ ਗਏ।
ਜੀ।
ਅੱਜ ਕੱਲ੍ਹ ਸਿਆਸੀ ਤੌਰ ਤੇ ਉਹ ਬਿਲਕੁਲ ਸਾਇਲੈਂਟ ਨੇ, ਲੇਕਿਨ ਉਹਨਾਂ ਦੀ ਡਾਕਟਰ ਨਵਜੋਤ ਕੌਰ ਸਿੱਧੂ ਜਿਹੜੀ ਆ, ਉਹ ਜਿਹੜੀ ਪਹਿਲਾਂ ਪਾਰਲੀਮੈਂਟ ਸੈਕਟਰੀ ਵੀ ਰਹੀ ਹੈ ਅਕਾਲੀ ਭਾਜਪਾ ਸਰਕਾਰ ਦੇ ਟਾਈਮ ਦੇ ਉੱਤੇ, ਉਹ ਫਿਰ ਸਰਗਰਮੀ ਵਿਖਾ ਰਹੀ ਤੇ ਮੈਂ ਇਲੈਕਸ਼ਨ ਲੜਨੀ।
ਬਿਲਕੁਲ। ਜੀ।
ਤੇ 2018 ਦੇ ਵਿੱਚ ਜਦੋਂ ਇੱਕ ਕਾਂਡ ਹੋਇਆ ਸੀ, ਦੁਸਹਿਰਾ ਕਾਂਡ ਹੋਇਆ ਸੀਗਾ, ਜਿਹਦੇ ਵਿੱਚ ਦੋ ਰੇਲ ਗੱਡੀਆਂ ਦੇ ਆਉਣ ਕਰਕੇ ਜਿਹੜੇ ਸੀ 62 ਬੰਦੇ ਮਾਰੇ ਗਏ ਸੀ ਤੇ 200 ਦੇ ਕਰੀਬ ਫੱਟੜ ਹੋਏ ਸੀ।
ਜੀ। ਜੀ।
ਉਸ ਸਮੇਂ ਜਿਹੜੀ ਸੀ ਬੀਬੀ ਨਵਜੋਤ ਕੌਰ ਸਿੱਧੂ ਨੇ ਗੱਲ ਕਹੀ ਸੀ ਵੀ ਮੈਂ ਕਾਂਗਰਸ ਜਿਹੜੀ ਬਹੁਤ ਦੇਰ ਦੀ ਛੱਡ ਦਿੱਤੀ ਆ, ਮੇਰਾ ਕਾਂਗਰਸ ਨਾਲ ਕੋਈ ਲੈਣਾ ਦੇਣਾ ਨਹੀਂਗਾ, ਨਵਜੋਤ ਸਿੰਘ ਸਿੱਧੂ ਮੇਰੇ ਪਤੀ ਦਾ ਹੋਵੇ ਤੇ ਉਹ ਜਾਣਨ।
ਲੇਕਿਨ ਅੱਜ ਪਤੀ ਪਿੱਛੇ ਆ ਤੇ ਉਹੀ ਬੀਬੀ ਅੱਗੇ ਆ। ਜਦੋਂ ਅੱਜ ਬਕਾਇਦਾ ਤੌਰ ਤੇ ਸਾਬਕਾ ਜਿਹੜੇ ਆਗੂ ਸਨ ਬਜਰੰਗ ਦਲ ਦੇ ਤੇ ਭਾਜਪਾ ਦੇ, 35 ਸਾਲਾਂ ਬਾਅਦ ਜਿਹੜੀ ਸੇਵਾ ਕੀਤੀ, 35 ਸਾਲ ਭਾਜਪਾ ਤੇ ਬਜਰੰਗ ਦਲ ਸੇਵਾ ਕੀਤੀ ਆ ਅਨਿਲ ਜੋਸ਼ੀ ਨੇ, ਉਹਨਾਂ ਨੂੰ ਜਦੋਂ ਪਾਰਟੀ 'ਚ ਸ਼ਾਮਲ ਕੀਤਾ ਗਿਆ ਕਾਂਗਰਸ ਪਾਰਟੀ 'ਚ, ਨਵਜੋਤ ਕੌਰ ਸਿੱਧੂ ਉੱਥੇ ਹਾਜ਼ਰ ਸੀ ਅੱਜ।
ਅਨਿਲ ਜੋਸ਼ੀ, ਜੀ।
ਇਹਦਾ ਇੰਟਰਸਟਡ ਆ ਵੀ ਜਿਹੜਾ ਹਲਕਾ ਈਸਟ ਆ, ਜਿੱਥੋਂ ਉਹਨਾਂ ਦੇ ਪਤੀ ਨੇ ਦੋ ਵਾਰੀ ਚੋਣ ਲੜੀ, ਇੱਕ ਵਾਰੀ ਜਿੱਤੇ ਤੇ ਇੱਕ ਵਾਰੀ ਹਾਰੇ। ਇਹਨੇ ਵੀ ਚੋਣ ਲੜੀ ਬੀਬੀ ਨੇ ਉੱਥੋਂ, ਇਹ ਵੀ ਜਿੱਤੀ ਉੱਥੋਂ। ਉਹ ਵੀ ਚਾਹੁੰਦੀ ਹੈ ਵੀ ਮੈਨੂੰ ਫਿਰ ਟਿਕਟ ਮਿਲ ਜੇ ਤੇ ਮੈਂ ਆਪਣੀ ਕਿਸਮਤ ਇੱਕ ਵਾਰੀ ਫਿਰ ਅਜ਼ਮਾ ਲਵਾਂ, ਕਿਉਂਕਿ ਸਭ ਨੂੰ ਦਿਸਦਾ ਵੀ ਅੱਜ ਦੀ ਡੇਟ 'ਚ ਚੋਣ ਹੁੰਦੀ ਹੈ ਤੇ ਆਉਣ ਵਾਲੇ ਸਮੇਂ ਦਾ ਮੈਨੂੰ ਨਹੀਂ ਪਤਾ ਹੈਗਾ, ਅੱਜ ਦੀ ਡੇਟ ਦੇ ਵਿੱਚ ਚੋਣ ਹੁੰਦੀ ਹੈ ਤੇ ਜਿਹੜੀ ਕਾਂਗਰਸ ਆ ਉਹਦੀ ਸਰਕਾਰ ਪੰਜਾਬ ਦੇ ਵਿੱਚ ਬਣਦੀ ਦਿਖਾਈ ਦਿੰਦੀ, ਮੈਂ ਨਹੀਂ ਕਹਿੰਦਾ ਬਣਦੀ ਦਿਖਾਈ ਦਿੰਦੀ ਹੈ ਲੇਕਿਨ ਪੁਨਰ ਅਕਾਲੀ ਦਲ ਜਿਸ ਤਰੀਕੇ ਨਾਲ ਜੋੜ ਫੜ ਰਿਹਾ ਵਾ ਨਾ, ਉਹਨੂੰ ਅਸੀਂ ਘਟਾ ਕੇ ਨਹੀਂ ਵੇਖ ਸਕਦੇ ਜੀ।
ਜੀ। ਬਿਲਕੁਲ, ਇਸ ਵੇਲੇ ਪੰਜਾਬ ਦੀ ਸਿਆਸਤ 'ਚ ਬਹੁਤ ਕੁਝ ਦੇਖਣ ਨੂੰ ਮਿਲ ਰਿਹਾ ਹੈ, ਕਾਫੀ ਹਲਚਲ ਹੈ, ਕੀ ਕੁਝ ਹੋ ਰਿਹਾ ਹੈ। 27 ਦੀਆਂ ਚੋਣਾਂ ਨੂੰ ਲੈ ਕੇ ਕਾਫੀ ਸਰਗਰਮੀ ਵੀ ਹੈ, ਪਰ ਕਾਫੀ ਜ਼ੋਰਦਾਰ ਟੱਕਰ ਵੀ ਦੇਖਣ ਨੂੰ ਮਿਲ ਸਕਦੀ ਹੈ। ਉਸ ਦੌਰਾਨ ਕੀ ਕੁਝ ਹੁੰਦਾ ਹੈ, ਇਹ ਤਾਂ ਭਵਿੱਖ ਦੀ ਬੁੱਕਲ 'ਚ ਛੁਪਿਆ ਹੋਇਆ, ਦੇਖਦੇ ਹਾਂ 27 ਨੂੰ ਹੀ ਪਤਾ ਲੱਗੇਗਾ ਤੇ ਜ਼ਿਮਨੀ ਚੋਣਾਂ 'ਚ ਵੀ ਕੌਣ ਕਿਹਨੂੰ ਉਮੀਦਵਾਰ ਐਲਾਨਦਾ ਹੈ, ਕਿਹਨੂੰ ਕੀ ਟਿਕਟ ਮਿਲਦੀ ਹੈ, ਤੇ ਇਹ ਵੀ ਨਤੀਜੇ ਕਾਫੀ ਦਿਲਚਸਪ ਰਹਿਣ ਵਾਲੇ ਨੇ, ਦੇਖਣ ਵਾਲੇ ਨੇ। ਬਹੁਤ ਸ਼ੁਕਰੀਆ ਭੱਟੀ ਸਾਹਿਬ, ਤੁਸੀਂ ਆਪਣਾ ਸਮਾਂ ਦਿੱਤਾ।
Thank you.